ਦੇ ਵੱਡੇ ਫਾਇਦੇ ਕਰਵਾਏ ਜਾ ਰਹੇ ਨੇ ਲਟਾਵਾ ਕਮਿਊਨੀਕੇਸ਼ਨ ਤੇ। ਰੱਖੜੀਆਂ ਦੀ ਸਪੈਸ਼ਲ ਸਕੀਮ ਇਹ ਕਸਟਮਰਾਂ ਤੱਕ ਲਾਈਕ ਤੇ ਸ਼ੇਅਰ ਕਰਕੇ ਭੇਜੋ, ਹਰ ਇੱਕ ਬੰਦੇ ਦੇ ਫਾਇਦੇ ਹੋਣਗੇ।
ਪੰਜਾਬ ਦਾ ਸਭ ਤੋਂ ਵੱਡਾ ਸਟੋਰ ਇਲੈਕਟ੍ਰੋਨਿਕ ਦਾ, ਕਹਿੰਦੇ ਜੀ ਪੰਜਾਬ ਅਤੇ ਚੰਡੀਗੜ੍ਹ ਦੇ ਬਾਰਡਰ ਦੇ ਨੇੜੇ ਰੱਖੜੀਆਂ ਨੂੰ ਲੈ ਕੇ ਸਪੈਸ਼ਲ ਜਿਹੜੀ ਆਫਰ ਹੈ ਇਲੈਕਟ੍ਰੋਨਿਕ ਦੇ ਸਮਾਨ ਦੇ ਉੱਪਰ ਲੱਗਣ ਜਾ ਰਹੀ ਹੈ। ਪਹੁੰਚੇ ਕਿੱਥੇ ਆ? ਮੁੱਲਾਂਪੁਰ ਗਰੀਬਦਾਸ ਦੇ ਵਿੱਚ ਪਹੁੰਚੇ ਆ ਲਟਾਵਾ ਕਮਿਊਨੀਕੇਸ਼ਨ ਤੇ। ਬਾਈ ਹੁਣ ਸਾਡੇ ਨਾਲ ਮੌਜੂਦ ਨੇ, ਦੱਸਣਗੇ ਕਿਹੜੀਆਂ ਆਫਰਾਂ ਰੱਖੜੀ ਨੂੰ ਸਪੈਸ਼ਲ ਜਿਹੜੇ ਲੈ ਕੇ ਆਏ ਨੇ। ਬਾਈ ਜੀ, ਰੱਖੜੀ ਦਾ ਤਿਉਹਾਰ ਆ ਰਿਹਾ, ਕਸਟਮਰਾਂ ਦੇ ਕਿਹੜੇ ਫਾਇਦੇ ਕਰਨੇ ਨੇ?
ਕਸਟਮਰ ਦਾ ਫਾਇਦਾ ਕਰਵਾ ਕੇ ਦਵਾਂਗੇ।
ਇੱਕ ਵਾਰ ਦੁਕਾਨ ਤੇ ਜ਼ਰੂਰ ਪਹੁੰਚਣਾ।
ਦੁਕਾਨ ਤੇ ਵਿਜ਼ਿਟ ਕਰੋ, ਕਸਟਮਰ ਦਾ ਫਾਇਦਾ ਹੋਊਗਾ।
ਹੂੰ
LED ਦੇ ਵਿੱਚ ਵੀ ਹੋਊਗਾ, washing machine, geyser, AC, fridge, inverter, battery, mobile, ਇਸ ਤਰ੍ਹਾਂ ਦੀ ਸਾਡੇ ਕੋਲ ਸਾਰੀਆਂ ਆਈਟਮਾਂ ਹੁੰਦੀਆਂ।
ਹੂੰ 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 ਹੂੰ
electronics ਦੇ ਨਾਲ ਜੁੜਦੀਆਂ ਆਈਟਮਾਂ ਸਾਡੇ ਕੋਲ ਸਾਰੀਆਂ ਹੁੰਦੀਆਂ।
ਜਿੱਦਾਂ ਗੀਜ਼ਰ ਵਗੈਰਾ ਪਏ ਨੇ, ਆਰਓ ਫਿਲਟਰ ਵਗੈਰਾ ਪਏ ਨੇ, ਇਹ ਵੀ ਸਮਾਨ ਮਿਲ ਜਾਂਦਾ ਆਪਣੀ ਦੁਕਾਨ ਤੇ?
ਹਾਂਜੀ, ਗੀਜ਼ਰ ਦੇਖੋ, ਗੀਜ਼ਰ ਦੀ ਵੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ। ਕੱਪੜੇ ਨਹੀਂ ਸੁੱਕਦੇ।
ਹਾਂਜੀ।
ਅਸੀਂ ਵਾਸ਼ਿੰਗ ਮਸ਼ੀਨਾਂ ਤੇ ਸਪੈਸ਼ਲ ਰੇਟ ਕਰਨ ਜਾ ਰਹੇ ਹਾਂ। ਦੇਖੋ, 7 ਕਿਲੋ ਦੀ ਮਸ਼ੀਨ 6990 ਦੇ ਵਿੱਚ, 2 ਸਾਲ ਦੀ ਕੰਪਲੀਟ ਗਾਰੰਟੀ, 5 ਸਾਲ ਦੀ ਮੋਟਰ ਦੀ ਗਾਰੰਟੀ ਦੇ ਨਾਲ, ਕੰਪਨੀ ਦੀ ਗਾਰੰਟੀ ਵਿਦ ਬਿੱਲ।
ਹੂੰ ਹਾਂਜੀ।
ਭੈਣਾਂ ਵਾਸਤੇ ਸਪੈਸ਼ਲ ਸਕੀਮ 6990 ਦੇ ਵਿੱਚ 7 ਕਿਲੋ ਦੀ ਮਸ਼ੀਨ ਤੋਂ ਸ਼ੁਰੂਆਤ। ਦੇਖ ਲਿਓ, 9 ਕਿਲੋ ਦੀ ਮਸ਼ੀਨ ਦੇਖੋ, ਬੜੀ ਸੋਹਣੀ ਮਸ਼ੀਨ ਬਲੈਕ ਕਲਰ ਦੇ ਵਿੱਚ, 9 ਕਿਲੋ ਦੀ ਮਸ਼ੀਨ 5 ਸਾਲ ਮੋਟਰ ਵਾਰੰਟੀ ਦੇ ਨਾਲ 9990 ਦੇ ਵਿੱਚ।
ਹਾਂਜੀ। ਹੂੰ
ਲਾਈਕ ਤੇ ਸ਼ੇਅਰ ਕਰਕੇ ਆ ਜਾਓ, ਗਿਫਟ ਜ਼ਰੂਰ ਦਿੱਤਾ ਜਾਊਗਾ।
ਹੂੰ
ਅਗਰ ਦੁਕਾਨਦਾਰ ਦੇਖੋ ਗੁੰਮਰਾਹ ਕਰਦੇ ਆ ਕਸਟਮਰ ਨੂੰ ਵੀ ਉਹਦੇ ਕੋਲ ਡੈਂਟ ਵਾਲਾ ਹੈ, ਉਹਦੇ ਕੋਲ ਸਕ੍ਰੈਚ ਵਾਲਾ ਮਾਲ ਹੈ, ਅਗਰ ਕੋਈ ਡੈਂਟ ਸਕ੍ਰੈਚ ਸਾਬਿਤ ਕਰ ਦੇਵੇ, ਅਸੀਂ ਡਬਲ ਦੇ ਪੈਸੇ ਕਸਟਮਰ ਨੂੰ ਵਾਪਸ ਕਰਾਂਗੇ।
ਹੂੰ ਹੂੰ ਦੇਖੋ ਜੀ, ਸ਼ੇਅਰ ਕਰ ਲਿਓ ਵੀਡੀਓ ਤੇ ਵੀਡੀਓ ਸੇਵ ਵੀ ਕਰ ਲਿਓ। ਜੇ ਕੋਈ ਡੈਂਟ ਵਾਲਾ ਮਾਲ ਨਿਕਲਦਾ ਲਟਾਵਾ ਕਮਿਊਨੀਕੇਸ਼ਨ ਦਾ, ਤਾਂ ਕਹਿੰਦੇ ਜੀ ਪੈਸੇ ਡਬਲ ਦਵਾਂਗੇ। ਪੱਕੀ ਗੱਲ ਹੈ?
ਪੱਕਾ ਜੀ, ਵੀਡੀਓ ਰਾਹੀਂ ਬੋਲ ਰਹੇ ਹਾਂ, ਲਾਈਵ ਬੋਲ ਰਹੇ ਹਾਂ।
ਹਾਂ। ਹੂੰ
ਔਰ ਅਗਰ ਅਸੀਂ ਇਹ ਰੇਟ ਕਿਸੇ ਨੂੰ ਨਹੀਂ ਦਿੰਦੇ ਤਾਂ ਕਮੈਂਟ ਦੇ ਵਿੱਚ ਦੱਸੇ ਕੋਈ ਵੀ ਅਸੀਂ ਰੇਟ ਕਿਸੇ ਨੂੰ ਗਲਤ ਦਿੱਤਾ, ਪਰ ਮਿਲਣਾ ਕਿਸ ਨੂੰ ਹੈ?
ਹਾਂ। ਹੂੰ ਹੂੰ
ਜਿਹੜਾ ਵੀਡੀਓ ਦੇਖ ਕੇ ਲਾਈਕ ਕਰਕੇ ਸ਼ੇਅਰ ਕਰਕੇ ਆਂਦਾ।
ਸ਼ੇਅਰ ਕਰਕੇ ਆ।
ਸ਼ਾਈਨ ਕੰਪਨੀ ਦੀ ਚਿਮਨੀ ਹੈ 7490 ਦੇ ਵਿੱਚ, 7490 ਦੇ ਵਿੱਚ ਭੈਣਾਂ ਵਾਸਤੇ ਸਪੈਸ਼ਲ ਹੈ।
ਹਾਂਜੀ। ਹੂੰ
ਅਸੀਂ ਇਸ ਦੇ ਨਾਲ ਇੱਕ ਚੁੱਲ੍ਹਾ ਫ੍ਰੀ ਦੇਣਾ ਹੈ।
ਚੁੱਲ੍ਹਾ ਫ੍ਰੀ ਦੋਗੇ ਚਿਮਣੀ ਨਾਲ?
ਚਿਮਨੀ ਨਾਲ ਚੁੱਲ੍ਹਾ ਫ੍ਰੀ 7490 ਦੇ ਵਿੱਚ ਕਸਟਮਰ ਤੱਕ ਤਾਂ ਮਿਲੇਗੀ।
ਬਾਰ ਕਹਿੰਦੇ ਤੁਸੀਂ ਬਾਰ-ਬਾਰ ਗੱਲਾਂ ਕਰਦੇ ਹੋ ਡੈਂਟ ਵਾਲਾ ਮਾਲ ਹੈ, ਪਰ ਪੁਰਾਣਾ ਮਾਲ ਹੈ, ਆਹ ਤਾਂ ਨਹੀਂ ਕਿਤੇ ਪੁਰਾਣਾ ਮਾਲ ਰੱਖਿਆ ਹੈ ਜੋ ਫਰਿੱਜਾਂ ਦੀ ਗੱਲ ਕਰੀਏ?
ਮੈਂ ਹਰਜੋਤ ਬਾਈ, ਮੈਂ ਕਹਿੰਦਾ ਵੀਡੀਓ ਨੂੰ ਸੇਵ ਕਰ ਲਓ, ਵੀਡੀਓ ਸੇਵ ਕਰ ਲਓ। ਅਗਰ ਸਾਡਾ ਡੈਂਟ ਸਕ੍ਰੈਚ ਵਾਲਾ ਕੋਈ ਮਾਲ ਨਿਕਲਦਾ ਹੈ, ਅਸੀਂ ਪੈਸੇ ਡਬਲ ਕਰਕੇ ਮੋੜਾਂਗੇ।
ਹੂੰ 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 ਕਿੰਨੇ ਲੀਟਰ ਤੋਂ ਸਟਾਰਟ ਹੋ ਜਾਂਦੇ ਫਰਿੱਜਾਂ ਦੀ ਗੱਲ ਕਰੀਏ?
ਫਰਿੱਜ ਦਿਖਾਓ ਜੀ। 190 ਲੀਟਰ ਦਾ ਫਰਿੱਜ ਹੈ, ਦੇਖੋ ਇੱਕ ਵਾਰੀ ਓਪਨ ਕਰਕੇ।
ਹਾਂਜੀ।
190, 190 ਲੀਟਰ ਦਾ ਫਰਿੱਜ 10,990 ਦੇ ਵਿੱਚ।
ਹੂੰ ਹੂੰ
ਧਮਾਕਾ ਸਕੀਮ ਹੈ ਰੱਖੜੀਆਂ ਤੇ, 10,990 ਦੇ ਵਿੱਚ। LG ਦੀ ਮਸ਼ੀਨ 10 ਕਿਲੋ ਦੀ ਮਸ਼ੀਨ 13,990 ਦੇ ਵਿੱਚ, 8 ਕਿਲੋ ਦੀ ਮਸ਼ੀਨ 11,990 ਦੇ ਵਿੱਚ।
ਰੇਟ ਤੋੜ ਤੇ ਤੁਸੀਂ ਘੱਟ
ਮੈਂ ਕਹਿੰਦਾ ਜੀ, ਮਾਰਕੀਟ ਦੇ ਵਿੱਚ ਇੱਕ ਵਾਰੀ ਤਬਾਹੀ ਮਚਾ ਦੇਣੀ ਹੈ।
ਭੈਣਾਂ ਦੇ ਫਾਇਦਾ ਕਰਨੇ ਰੱਖੜੀ।
ਬਿਲਕੁਲ ਜੀ, 7 ਕਿਲੋ ਦੀ ਮਸ਼ੀਨ 9990 ਦੇ ਵਿੱਚ। ਐਲਈਡੀਆਂ ਦੇ ਕਿੰਗ ਹੈ ਸਾਡੇ ਕੋਲ, ਵੱਡੀ ਤੋਂ ਵੱਡੀ ਐਲਈਡੀ, ਛੋਟੀ ਤੋਂ ਛੋਟੀ। ਸਭ ਤੋਂ ਪਹਿਲਾਂ 32 ਇੰਚ ਦੀ ਐਲਈਡੀ ਦਾ ਰੇਟ ਸੁਣ ਲਓ। 6490 ਦੇ ਵਿੱਚ 32 ਇੰਚ ਦੀ ਐਲਈਡੀ ਰੱਖੜੀਆਂ ਤੇ। ਸਕਰੀਨਸ਼ਾਟ ਦਿਖਾਣਾ ਪਏਗਾ ਲਾਈਕ ਸ਼ੇਅਰ ਕਰਕੇ।
ਸਟਾਰਟ ਹੋ ਜਾਂਦੀ ਹੈ ਤੇ ਲਾਸਟ ਇੱਕ ਬਹੁਤ ਵੱਡੀ ਐਲਈਡੀ ਲੱਗੀ ਹੈ, ਕਿੰਨੇ ਇੰਚ ਦੀ ਲੱਗੀ ਹੈ?
ਇਹ ਦੇਖੋ, ਸਾਡੇ ਕੋਲ ਦਿਖਾਈ ਜਾਵੇ, ਕੈਮਰਾਮੈਨ ਜੀ ਦਿਖਾਇਆ ਜਾਵੇ। ਇਹ ਫਿਲਹਾਲ 86 ਇੰਚ ਦੀ ਐਲਈਡੀ ਦਾ ਡੈਮੋ ਹੈ, ਜੋ ਕਿ ਸਾਡੀ ਦੁਕਾਨ ਤੇ। ਕੰਪਨੀ ਦਾ ਰੇਟ ਪਤਾ ਕਰਕੇ ਆ ਜਾਓ, ਉਸ ਤੋਂ ਅੱਧੇ ਰੇਟ 'ਚ ਦਵਾਂਗੇ।
ਠੀਕ ਹੈ।
ਰੇਟ ਪਤਾ ਕਰਕੇ ਆ ਜਾਓ। ਪੂਰੀ ਮਾਰਕੀਟ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਖੁਦ ਦੀ ਐਲਈਡੀਆਂ ਤਿਆਰ ਕਰਦੇ ਆ, ਫਾਇਦੇ ਕਰਾਉਂਦੇ ਆ। ਸਰਦੀਆਂ ਦੀ ਚੀਜ਼ ਦਿਖਾਉਂਦੇ ਆ। ਗੀਜ਼ਰ, ਲਟਾਵਾ ਕਮਿਊਨੀਕੇਸ਼ਨ ਮਸ਼ਹੂਰ ਹੈ ਪੂਰੇ ਪੰਜਾਬ ਦੇ ਵਿੱਚ। 25 ਲੀਟਰ ਦਾ ਗੀਜ਼ਰ ਹੈ, 25 ਲੀਟਰ ਦਾ ਗੀਜ਼ਰ ਹੈ, ISI mark ਹੈ। 5 ਸਾਲ ਟੈਂਕ ਦੀ ਵਾਰੰਟੀ ਹੈ। ਖੰਨਾ ਟਾਈਮਸ ਟੀਵੀ ਦੇਖ ਕੇ, ਲਾਈਕ ਕਰਕੇ, ਸ਼ੇਅਰ ਕਰਕੇ ਆ ਜਾਓ, 2490 ਦੇ ਵਿੱਚ ਦਿੱਤਾ ਜਾਊਗਾ।
ਕੀ ਗੱਲ ਹੈ, 2400?
ਪੱਕੀ ਗੱਲ ਹੈ ਜੀ, 5 ਸਾਲ ਦੀ ਗਾਰੰਟੀ ਦੇ ਨਾਲ, 5 ਸਾਲ ਟੈਂਕ ਗਾਰੰਟੀ ਦੇ ਨਾਲ 25 ਲੀਟਰ ਦਾ ਗੀਜ਼ਰ 2490 ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੇ ਲੈ ਜਾਓ। ਕਿਵੇਂ ਹੈ? ਪੁਰਾਣੀ ਬੈਟਰੀ ਲਿਆਓ, 4490 ਦੋ, ਨਵੀਂ ਬੈਟਰੀ ਲੈ ਜਾਓ ਜਿਸ ਦੀ 4 ਸਾਲ ਦੀ ਗਾਰੰਟੀ ਹੈ। ਮਿਲਣੀ ਕਿਸ ਨੂੰ ਹੈ? ਲਾਈਕ ਸ਼ੇਅਰ ਕਮੈਂਟ ਕਰਕੇ ਆ ਜਾਓ ਤਾਂ ਮਿਲਣੀ ਹੈ।
ਜੇ ਕੋਈ ਦਿੱਕਤ ਆ ਗਈ ਬੈਟਰੀ ਦੇ ਵਿੱਚ?
ਜੇ ਦਿੱਕਤ ਆਂਦੀ ਹੈ, ਕੰਪਨੀ ਦਾ ਟੋਲ ਫ੍ਰੀ ਨੰਬਰ ਹੈ। ਅਗਰ ਕਸਟਮਰ ਦੀ ਸੁਣਵਾਈ ਨਹੀਂ ਹੁੰਦੀ ਹੈ ਤਾਂ ਲਟਾਵਾ ਕਮਿਊਨੀਕੇਸ਼ਨ ਤੇ ਲਿਆਓ। ਅਗਰ ਤੁਹਾਡੀ ਬੈਟਰੀ ਖਰਾਬ ਸਾਬਿਤ ਹੁੰਦੀ ਹੈ ਤਾਂ ਅਸੀਂ ਬਦਲ ਕੇ ਨਵੀਂ ਦੇ ਦਾਂਗੇ।
ਨਾਲ ਦੀ ਨਾਲੇ ਨਵੀਂ?
ਨਾਲ ਦੀ ਨਾਲੇ ਨਵੀਂ।
ਆ ਵੀ ਇੱਧਰ ਬੈਟਰੀ ਪਈ ਹੈ।
ਇਹ ਦੇਖੋ ਜੀ, ਹੁਣ ਕਈ ਕਸਟਮਰਾਂ ਦੇ ਸਵਾਲ ਹੁੰਦੇ ਵੀ ਤੁਸੀਂ ਜੀ ਬੈਟਰੀਆਂ ਛੋਟੀਆਂ ਦਿਖਾਉਂਦੇ ਆ 150 H ਦੀ, ਸਾਨੂੰ ਤਾਂ 200 H ਦੀ ਚਾਹੀਦੀ ਹੈ। 200 H ਦੀ ਬੈਟਰੀ ਕੈਮਰਾਮੈਨ ਜੀ ਦਿਖਾਓ, 11,990 ਦੇ ਵਿੱਚ। ਅਗਰ ਤੁਹਾਡੇ ਘਰੇ ਕੋਈ ਪੁਰਾਣੀ ਬੈਟਰੀ ਲੱਗੀ ਵੀ ਹੈ, ਆਜੋ ਸਾਡੇ ਕੋਲੇ, 4000 ਦੀ ਘਟ ਜਾਏਗੀ ਵਿੱਚ, 8000 ਰੁਪਏ ਹੋਰ ਦੇਣੇ ਆ। ਨਵੀਂ ਬੈਟਰੀ 200 AH ਦੀ 4 ਸਾਲ ਦੀ ਗਾਰੰਟੀ ਦੇ ਨਾਲ, ਪਹਿਲੇ 2 ਸਾਲ ਦੇ ਵਿੱਚ ਰਿਪਲੇਸਮੈਂਟ ਹੈ। ਆਪਣੇ ਘਰੇ ਲੈ ਕੇ ਜਾਓ। ਮਿਲਣੀ ਕਿਵੇਂ ਹੈ? ਲਾਈਕ ਸ਼ੇਅਰ ਕਮੈਂਟ ਕਰਕੇ ਆ ਜਾਓ।
ਸਮਾਨ ਵੀ ਮਿਲ ਜਾਂਦੇ ਆ ਜਿੰਨਾ ਆਪਾਂ ਚੀਜ਼ਾਂ ਦਿਖਾਈਆਂ ਸਾਰੀਆਂ?
ਹਾਂਜੀ, ਬਿਲਕੁਲ, ਆਸਾਨ ਕਿਸ਼ਤਾਂ ਤੇ ਵੀ ਮਿਲ ਜਾਂਦਾ।
ਕਿਹੜੀ ਕਿਹੜੀ ਕੰਪਨੀ ਦੀ ਕਿਸ਼ਤਾਂ ਹੋ ਜਾਂਦੀ, ਗੱਲ ਕਰੀਏ?
ਦੇਖੋ, ਸਾਡੇ ਕੋਲ ਬਜਾਜ finance, IDFC, HDB, home credit, local finance, ਇਸ ਤਰ੍ਹਾਂ ਦੇ ਕਈ ਫਾਈਨਾਂਸ ਉਪਲਬਧ ਹੈ। ਵੀਵੋ ਕੰਪਨੀ ਦਾ ਫੋਨ 8000, 8000 ਰੁਪਏ ਦੇ ਵਿੱਚ ਵੀਵੋ ਦਾ ਫੋਨ ਲਟਾਵਾ ਕਮਿਊਨੀਕੇਸ਼ਨ ਤੋਂ ਕਸਟਮਰਾਂ ਨੂੰ ਮਿਲੇਗਾ।
ਕੋਈ ਦੁਕਾਨਦਾਰ ਭਾਈ ਅਗਰ ਸਾਡੇ ਤੋਂ ਹੋਲਸੇਲ ਦੇ ਵਿੱਚ ਮੋਬਾਈਲ ਲੈਣਾ ਚਾਹੁੰਦਾ ਜਾਂ ਕੋਈ ਵਾਸ਼ਿੰਗ ਮਸ਼ੀਨ LED ਲੈਣਾ ਚਾਹੁੰਦਾ, ਸਾਡੇ ਕੋਲ ਆ ਜਾਵੇ, ਉਸ ਦੇ ਵਾਸਤੇ ਹੋਰ ਵੀ ਡਿਸਕਾਊਂਟ ਕਰਕੇ ਰੇਟ ਦਵਾਂਗੇ।
ਹੋਲਸੇਲ ਰੇਟਾਂ ਤੇ ਦਿੰਦੇ ਹੋ?
ਹੋਲਸੇਲ ਰੇਟਾਂ ਤੇ। ਦੁਕਾਨਦਾਰ ਵੀਰਾਂ ਵਾਸਤੇ ਵੀ ਇਹ ਸਕੀਮ ਹੈ।
ਠੀਕ ਹੈ।
ਅਗਰ ਕਿਸੇ ਨੂੰ ਸਮਾਨ ਦੀ ਜ਼ਰੂਰਤ ਹੈ, ਲਟਾਵਾ ਕਮਿਊਨੀਕੇਸ਼ਨ ਤੇ ਆ ਜਾਓ। 8000 ਰੁਪਏ ਦਾ ਸਾਡਾ ਸਿੰਗਲ ਪੀਸ ਵੇਚਣ ਦਾ ਰੇਟ ਹੈ। ਅਗਰ ਕਿਸੇ ਨੂੰ ਕੁਆਂਟੀਟੀ ਦੇ ਵਿੱਚ ਚਾਹੀਦਾ ਤਾਂ ਉਸ ਨੂੰ ਹੋਰ ਵੀ ਡਿਸਕਾਊਂਟ ਦਿੱਤਾ ਜਾਏਗਾ।
ਵੱਡਾ ਸਟੋਰ ਇਲੈਕਟ੍ਰੋਨਿਕ ਦਾ, ਕਹਿੰਦੇ ਜੀ ਪੰਜਾਬ ਅਤੇ ਚੰਡੀਗੜ੍ਹ ਦੇ ਬਾਰਡਰ ਦੇ ਨੇੜੇ ਰੱਖੜੀਆਂ ਨੂੰ ਲੈ ਕੇ ਸਪੈਸ਼ਲ ਜਿਹੜੀ ਆਫਰ ਹੈ ਇਲੈਕਟ੍ਰੋਨਿਕ ਦੇ ਸਮਾਨ ਦੇ ਉੱਪਰ ਲੱਗਣ ਜਾ ਰਹੀ ਹੈ। ਪਹੁੰਚੇ ਕਿੱਥੇ ਆ? ਮੁੱਲਾਂਪੁਰ ਗਰੀਬਦਾਸ ਦੇ ਵਿੱਚ ਪਹੁੰਚੇ ਆ ਲਟਾਵਾ ਕਮਿਊਨੀਕੇਸ਼ਨ ਤੇ। ਬਾਈ ਹੋਣੀ ਸਾਡੇ ਨਾਲ ਮੌਜੂਦ ਨੇ, ਦੱਸਣਗੇ ਕਿਹੜੀਆਂ ਆਫਰਾਂ ਰੱਖੜੀ ਨੂੰ ਸਪੈਸ਼ਲ ਜਿਹੜੇ ਲੈ ਕੇ ਆਏ ਨੇ। ਬਾਈ ਜੀ, ਰੱਖੜੀ ਦਾ ਤਿਉਹਾਰ ਆ ਰਿਹਾ, ਕਸਟਮਰਾਂ ਦੇ ਕਿਹੜੇ ਫਾਇਦੇ ਕਰਨੇ ਨੇ, ਕਿਹੜੀ ਸਕੀਮਾਂ ਲਾ ਰਹੇ ਸਭ ਤੋਂ ਪਹਿਲਾਂ?
ਹਾਂਜੀ, ਸਭ ਤੋਂ ਪਹਿਲਾਂ ਤਾਂ ਖੰਨਾ ਟਾਈਮਸ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਲਾਮ, ਆਦਾਬ, ਨਮਸਕਾਰ। ਬਾਈ ਜੀ, ਇਸ ਵਾਰੀ ਰੱਖੜੀਆਂ ਤੇ ਅਸੀਂ ਸਾਰੇ ਰੇਟ ਓਪਨ ਕਰ ਦੇਣੇ ਆ।
ਨਹੀਂ ਉਹ
ਰੇਟ ਸਭ ਤੋਂ ਸਸਤੇ ਮਿਲਣੇ ਕਿੱਥੇ ਆ? ਲਟਾਵਾ ਕਮਿਊਨੀਕੇਸ਼ਨ ਤੇ।
ਸਭ ਤੋਂ ਸਸਤੇ ਦਵੋਗੇ?
ਸਭ ਤੋਂ ਸਸਤੇ, ਭੈਣਾਂ ਵਾਸਤੇ ਸਪੈਸ਼ਲ ਸਕੀਮ, ਭੈਣਾਂ ਵਾਸਤੇ ਸਪੈਸ਼ਲ ਗਿਫਟ। ਵਾਸ਼ਿੰਗ ਮਸ਼ੀਨਾਂ ਸਾਰੀਆਂ ਕੰਪਨੀ ਦੀਆਂ, ਸਾਰੀਆਂ ਫਰੈਸ਼ ਦਾ ਸਟਾਕ, ਐਲਈਡੀਆਂ ਸਾਰੀਆਂ ਕੰਪਨੀ ਦੀਆਂ, Inverter, battery, fridge, washing machine, AC। ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਸਿਰਫ ਇੱਕ ਵਾਰੀ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ, ਤੁਹਾਡੇ ਅੱਜ ਵੱਡੇ ਫਾਇਦੇ ਹੋਣ ਵਾਲੇ ਆ। ਚਲੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਾਸ਼ਿੰਗ ਮਸ਼ੀਨ।
ਵਾਸ਼ਿੰਗ ਮਸ਼ੀਨ ਦਿਖਾਓ।
ਜਿਸ ਦੀ ਭੈਣਾਂ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅੱਜ ਕੱਲ ਬਾਰਿਸ਼ਾਂ ਦੇ ਵਿੱਚ ਕੱਪੜੇ ਨਹੀਂ ਸੁੱਕਦੇ। ਅਸੀਂ ਵਾਸ਼ਿੰਗ ਮਸ਼ੀਨਾਂ ਤੇ ਸਪੈਸ਼ਲ ਰੇਟ ਕਰਨ ਜਾ ਰਹੇ ਹਾਂ। ਦੇਖੋ, 7 ਕਿਲੋ ਦੀ ਮਸ਼ੀਨ 6990 ਦੇ ਵਿੱਚ, 2 ਸਾਲ ਦੀ ਕੰਪਲੀਟ ਗਾਰੰਟੀ, 5 ਸਾਲ ਦੀ ਮੋਟਰ ਦੀ ਗਾਰੰਟੀ ਦੇ ਨਾਲ, ਕੰਪਨੀ ਦੀ ਗਾਰੰਟੀ ਵਿਦ ਬਿੱਲ। ਭੈਣਾਂ ਵਾਸਤੇ ਸਪੈਸ਼ਲ ਸਕੀਮ, 6990 ਦੇ ਵਿੱਚ 7 ਕਿਲੋ ਦੀ ਮਸ਼ੀਨ ਤੋਂ ਸ਼ੁਰੂਆਤ ਲਟਾਵਾ ਕਮਿਊਨੀਕੇਸ਼ਨ ਤੇ।
ਭਾਜੀ, ਬ੍ਰਾਂਡਡ ਮਸ਼ੀਨਾਂ ਹੈ, ਦੇਸੀ ਦੇਸੀ ਮਸ਼ੀਨਾਂ ਤਾਂ ਨਹੀਂ ਹੈਗੀਆਂ ਕਿਤੇ? ਦੇਸੀ ਮਾਲ ਰੱਖਿਆ ਹੋਵੇ ਕਿਤੇ?
ਲਟਾਵਾ ਕਮਿਊਨੀਕੇਸ਼ਨ ਤੇ ਸਾਰੀਆਂ ਬ੍ਰਾਂਡ ਦੀਆਂ ਮਸ਼ੀਨਾਂ ਮਿਲ ਰਹੀਆਂ।
ਠੀਕ ਹੈ।
ਦੁਕਾਨ ਤੇ ਇੱਕ ਵਾਰੀ ਵਿਜ਼ਿਟ ਕਰ ਲਓ। ਤਾਂ ਹੀ ਕਿਹਾ ਵੀ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ। 9 ਕਿਲੋ ਦੀ ਮਸ਼ੀਨ ਦੇਖੋ, ਬੜੀ ਸੋਹਣੀ ਮਸ਼ੀਨ ਬਲੈਕ ਕਲਰ ਦੇ ਵਿੱਚ। 9 ਕਿਲੋ ਦੀ ਮਸ਼ੀਨ 5 ਸਾਲ ਮੋਟਰ ਵਾਰੰਟੀ ਦੇ ਨਾਲ 9990 ਦੇ ਵਿੱਚ। ਲਾਈਕ ਤੇ ਸ਼ੇਅਰ ਕਰਕੇ ਆ ਜਾਓ, ਗਿਫਟ ਜ਼ਰੂਰ ਦਿੱਤਾ ਜਾਊਗਾ। ਗਿਫਟ ਵੀ ਵਧੀਆ ਦਿੱਤਾ ਜਾਊਗਾ ਜਿਹੜਾ ਤੁਹਾਡੀ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਆਊਗਾ।
ਨਹੀਂ, 5 ਸਾਲ ਦੀ ਮੋਟਰ ਵਾਰੰਟੀ ਦਿੰਦੇ ਹੋ?
5 ਸਾਲ ਦੀ ਮੋਟਰ ਵਾਰੰਟੀ।
ਬੰਦਾ ਤਾਂ ਸਾਲ ਬਾਅਦ ਭੁੱਲ ਜਾਂਦਾ, ਯਾਦ ਕਿਤੇ ਰੱਖੂਗਾ 5 ਸਾਲ ਦੀ ਮੋਟਰ ਵਾਰੰਟੀ ਹੈ?
ਅਸੀਂ ਜੀ ਬਿੱਲ ਦੇ ਵਿੱਚ ਵਿਦ ਲਿਖ ਕੇ ਦਵਾਂਗੇ। ਰਿਟਨ ਦੇ ਵਿੱਚ ਗਾਰੰਟੀ ਦਵਾਂਗੇ ਵੀ ਗਾਰੰਟੀ ਵਾਰੰਟੀ ਜੋ ਅਸੀਂ ਬੋਲ ਰਹੇ ਹਾਂ, ਸਾਡੀ ਵੀਡੀਓ ਦਾ ਸਕਰੀਨਸ਼ਾਟ ਲੈ ਲਓ। ਜੋ ਕਹਿ ਰਹੇ ਹਾਂ ਉਹ ਕਰਕੇ ਦਵਾਂਗੇ।
ਲਿਖ ਕੇ ਦਵਾਂਗੇ?
ਬਿਲਕੁਲ ਜੀ। ਇਸ ਤੋਂ ਬਾਅਦ ਮੈਂ ਕਹਿੰਦਾ LG ਦੇ ਰੇਟ ਇੱਕ ਵਾਰੀ ਵੀਡੀਓ ਦੇਖ ਕੇ ਲਿਖ ਲਓ।
LG ਦੀਆਂ ਮਸ਼ੀਨਾਂ ਦੇ ਰੇਟ ਆਓ ਇੱਕ ਵਾਰੀ ਦਿਖਾਏ ਜਾਣ। ਇਹ 10 ਕਿਲੋ ਦੀ ਮਸ਼ੀਨ ਹੈ LG ਦੀ, ਜਿਹੜੀ ਕਿ ਦੁਕਾਨਦਾਰ ਵੱਡੀ ਲੁੱਟ ਕਰਦੇ ਆ। ਦੇਖੋ, ਫਰੈਸ਼ ਦਾ ਸਟਾਕ ਹੋਏਗਾ, ਕੋਈ ਡੈਂਟ ਸਕ੍ਰੈਚ ਵਾਲਾ ਮਾਲ ਨਹੀਂ। 13,990 ਦੇ ਵਿੱਚ 10 ਕਿਲੋ ਦੀ ਮਸ਼ੀਨ, ਉਹ ਵੀ LG ਦੀ, 13,990 ਦੇ ਵਿੱਚ। 8 ਕਿਲੋ ਦੀ ਮਸ਼ੀਨ LG ਦੀ 11,990 ਦੇ ਵਿੱਚ। ਲਾਈਕ ਤੇ ਸ਼ੇਅਰ ਕਰਕੇ ਆ ਜਾਓ, ਗਿਫਟ ਜ਼ਰੂਰ ਮਿਲੂਗਾ।
ਬਾਈ, ਪੱਕੀ ਗੱਲ ਹੈ LG ਦੀ ਮਸ਼ੀਨ ਇੰਨੇ ਘੱਟ ਰੇਟਾਂ ਦੇ ਵਿੱਚ?
ਮੈਂ ਕਹਿੰਦਾ ਜੀ, LG ਦੀ ਮਸ਼ੀਨ, 10 ਕਿਲੋ ਦੀ ਮਸ਼ੀਨ 13,990 ਦੇ ਵਿੱਚ, 8 ਕਿਲੋ ਦੀ ਮਸ਼ੀਨ 11,990 ਦੇ ਵਿੱਚ।
ਇਹ ਤਾਂ ਜਮੇ ਰੇਟ ਤੋੜ ਤੇ ਤੁਸੀਂ ਘੱਟ ਕਰਤੇ ਜਮੇ ਹੀ।
ਮੈਂ ਕਹਿੰਦਾ ਜੀ, ਮਾਰਕੀਟ ਦੇ ਵਿੱਚ ਇੱਕ ਵਾਰੀ ਤਬਾਹੀ ਮਚਾ ਦੇਣੀ ਹੈ, ਬੇਫਿਕਰ ਹੋ।
ਉਹ ਤਾਂ ਭੈਣਾਂ ਦੇ ਫਾਇਦਾ ਕਰਨੇ ਰੱਖੜੀ ਨੂੰ।
ਬਿਲਕੁਲ ਜੀ, 7 ਕਿਲੋ ਦੀ ਮਸ਼ੀਨ 9,990 ਦੇ ਵਿੱਚ।
ਹਾਂਜੀ।
ਲਾਈਕ ਸ਼ੇਅਰ ਕਰਕੇ ਆ ਜਾਓ, ਗਿਫਟ ਤੁਹਾਨੂੰ ਜ਼ਰੂਰ ਮਿਲਣੇ ਆ।
ਗਿਫਟ ਕਿਹੜਾ ਦੋਗੇ ਫਿਰ ਨਾਲ?
LG company ਦੀ ਮਸ਼ੀਨ, ਗਿਫਟ ਦੇਖੋ, ਸਰਪ੍ਰਾਈਜ਼ ਗਿਫਟ ਹੈ।
ਹਾਂ।
ਕੋਈ ਵਧੀਆ ਗਿਫਟ ਹੋਏਗਾ ਜੋ ਕਿ ਭੈਣਾਂ ਨੂੰ ਪਸੰਦ ਆਏਗਾ। ਇਹ ਸਾਡੀ ਗਰੰਟੀ ਹੈ ਵੀ ਅਸੀਂ ਕੋਈ ਅੱਛਾ ਗਿਫਟ ਦਵਾਂਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਮੁੱਲਾਂਪੁਰ ਦੇ ਵਿੱਚ ਕਿਆ, ਪੂਰੇ ਪੰਜਾਬ ਦੇ ਵਿੱਚ ਐਲਈਡੀਆਂ ਦੇ ਕਿੰਗ ਹੈ। ਸਾਡੇ ਕੋਲ ਵੱਡੀ ਤੋਂ ਵੱਡੀ LED, ਛੋਟੀ ਤੋਂ ਛੋਟੀ। ਸਭ ਤੋਂ ਪਹਿਲਾਂ 32 ਇੰਚ ਦੀ LED ਦਾ ਰੇਟ ਸੁਣ ਲਓ।
ਹਾਂਜੀ।
6490 ਦੇ ਵਿੱਚ 32 ਇੰਚ ਦੀ LED ਰੱਖੜੀਆਂ ਤੇ। ਸਕਰੀਨਸ਼ਾਟ ਦਿਖਾਣਾ ਪਏਗਾ, ਲਾਈਕ ਸ਼ੇਅਰ ਕਰਕੇ, ਆਪਣਾ ਸ਼ੇਅਰ ਕਰਕੇ ਸਾਨੂੰ ਸਕਰੀਨਸ਼ਾਟ ਦਿਖਾ ਦਿਓ। ਅਸੀਂ 6490 ਦੇ ਵਿੱਚ ਸਮਾਰਟ LED, ਜਿਸ ਦੀ 1 ਸਾਲ ਦੀ ਪੂਰੀ ਗਾਰੰਟੀ ਵਾਰੰਟੀ ਰਹੇਗੀ।
ਗਰੰਟੀ ਵਾਰੰਟੀ ਮਿਲੂਗੀ ਪੱਕੀ?
ਪੂਰੀ ਜੀ ਪੂਰੀ, 1 ਸਾਲ ਦੀ ਗਾਰੰਟੀ ਦੇ ਨਾਲ 6490 ਦੇ ਵਿੱਚ 32 ਇੰਚ ਦੀ ਸਮਾਰਟ LED ਲਟਾਵਾ ਕਮਿਊਨੀਕੇਸ਼ਨ ਤੇ ਲੈ ਕੇ ਜਾਓ ਰੱਖੜੀਆਂ ਦੇ ਤਿਉਹਾਰ ਤੇ।
32 ਇੰਚ ਦੀ। ਮੈਂ ਤਾਂ 32 ਇੰਚ ਤੋਂ ਸਟਾਰਟ ਹੋ ਜਾਂਦੀ ਹੈ ਤੇ ਲਾਸਟ ਇੱਕ ਬਹੁਤ ਵੱਡੀ LED ਲੱਗੀ ਹੈ, ਕਿੰਨੇ ਇੰਚ ਦੀ ਲੱਗੀ ਹੋਈ ਹੈ?
ਇਹ ਦੇਖੋ, ਸਾਡੇ ਕੋਲ ਦਿਖਾਈ ਜਾਵੇ, ਕੈਮਰਾਮੈਨ ਜੀ ਦਿਖਾਇਆ ਜਾਵੇ। ਇਹ ਫਿਲਹਾਲ 86 ਇੰਚ ਦੀ LED ਦਾ ਡੈਮੋ ਹੈ, ਜੋ ਕਿ ਸਾਡੀ ਦੁਕਾਨ ਤੇ।
ਹਾਂਜੀ।
ਕੰਪਨੀ ਦਾ ਰੇਟ ਪਤਾ ਕਰਕੇ ਆ ਜਾਓ, ਉਸ ਤੋਂ ਅੱਧੇ ਰੇਟ 'ਚ ਦਵਾਂਗੇ।
ਠੀਕ ਹੈ।
ਰੇਟ ਪਤਾ ਕਰਕੇ ਆ ਜਾਓ।
ਹਾਂ।
ਪੂਰੀ ਮਾਰਕੀਟ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਖੁਦ ਦੀ ਐਲਈਡੀਆਂ ਤਿਆਰ ਕਰਦੇ ਆ ਤੇ ਤੁਹਾਨੂੰ ਅੱਧੇ ਰੇਟ ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੇ LED ਦੇ ਰੇਟ ਮਿਲਣਗੇ।
ਲੱਗਦਾ ਘਰ ਦੇ ਵਿੱਚ ਲੱਗੀ ਹੋਈ ਸੋਹਣੀ ਲੱਗਦੀ ਹੈ ਇਦਾਂ ਦੀ LED।
ਮੈਂ ਕਹਿੰਦਾ ਜੀ, ਦੇਖੋ, ਪੂਰਾ ਥੀਏਟਰ ਹੈ, ਦਿਖਾਇਆ ਜਾਵੇ, ਪੂਰੀ ਥੀਏਟਰ ਦੀ ਫੀਲ ਆ ਰਹੀ ਹੈ।
ਹਾਂ, ਨਾਲੇ ਕਲਰ ਵਗੈਰਾ ਸਾਰੇ ਐਨ ਵਧੀਆ।
ਕਲਰ ਵਗੈਰਾ ਸਾਰੇ ਬਹੁਤ ਅੱਛੇ। ਸਾਲ ਦੀ ਗਾਰੰਟੀ ਵਾਰੰਟੀ, ਸਾਲ ਤੋਂ ਬਾਅਦ ਵੀ ਕੁਝ ਖਰਾਬ ਹੋ ਜਾਵੇ, ਸਾਰਾ ਪਾਰਟ ਸਾਡੇ ਤੋਂ ਮਿਲਦਾ ਹੈ।
ਤੇ ਗੱਲ ਕਰੀਏ ਏਸੀਆਂ ਦੀ, ਸੀਜ਼ਨ ਜਾ ਰਿਹਾ ਗਰਮੀ ਦਾ, ਸਰਦੀਆਂ ਆ ਰਹੀਆਂ, ਏਸੀਆਂ ਦੇ ਕੋਈ ਰੇਟ ਘੱਟ ਕਰੂੰਗੇ ਹੁਣ, ਮਤਲਬ ਕਿ ਜੇ ਗੱਲ ਕਰੀਏ?
ਹਾਂਜੀ, ਪਹਿਲਾਂ ਜੀ ਕਸਟਮਰ ਦੇ ਫਾਇਦੇ ਕਰਾਉਂਦੇ ਆ, ਸਰਦੀਆਂ ਦੀ ਚੀਜ਼ ਦਿਖਾਉਂਦੇ ਆ।
ਹਾਂਜੀ।
ਗੀਜ਼ਰ, ਲਟਾਵਾ ਕਮਿਊਨੀਕੇਸ਼ਨ ਮਸ਼ਹੂਰ ਹੈ ਪੂਰੇ ਪੰਜਾਬ ਦੇ ਵਿੱਚ।
ਗੀਜ਼ਰ ਲੈ ਕੇ ਆਉਂਗੇ?
25 ਲੀਟਰ ਦਾ ਗੀਜ਼ਰ ਹੈ, 25 ਲੀਟਰ ਦਾ ਗੀਜ਼ਰ ਹੈ, ISI mark ਹੈ, 5 ਸਾਲ ਟੈਂਕ ਦੀ ਵਾਰੰਟੀ ਹੈ।
ਹਾਂਜੀ।
ਖੰਨਾ ਟਾਈਮਸ ਟੀਵੀ ਦੇਖ ਕੇ, ਲਾਈਕ ਕਰਕੇ, ਸ਼ੇਅਰ ਕਰਕੇ ਆ ਜਾਓ, 2490 ਦੇ ਵਿੱਚ ਦਿੱਤਾ ਜਾਊਗਾ।
ਪੱਕੀ ਗੱਲ ਹੈ 2490 ਦਊਂਗੇ?
ਪੱਕੀ ਗੱਲ ਹੈ ਜੀ, 5 ਸਾਲ ਦੀ ਗਾਰੰਟੀ ਦੇ ਨਾਲ, 5 ਸਾਲ ਟੈਂਕ ਗਾਰੰਟੀ ਦੇ ਨਾਲ 25 ਲੀਟਰ ਦਾ ਗੀਜ਼ਰ 2490 ਦੇ ਵਿੱਚ ਲਟਾਵਾ ਕਮਿਊਨੀਕੇਸ਼ਨ ਤੇ ਲੈ ਜਾਓ, ਵੀਡੀਓ ਸ਼ੇਅਰ ਤੇ ਲਾਈਕ ਕਰਕੇ।
ਲਾਈਕ ਕਰਕੇ।
ਜੀ। ਆਓ ਜੀ, ਹੁਣ ਏਸੀਆਂ ਦਾ ਸੀਜ਼ਨ ਜਾ ਰਿਹਾ। ਲਟਾਵਾ ਕਮਿਊਨੀਕੇਸ਼ਨ ਨੇ ਸਟਾਕ ਕਲੀਅਰੈਂਸ ਸੇਲ ਲਗਾਈ ਹੋਈ ਹੈ, ਜਿਸ ਦਾ ਕੁਝ ਕਸਟਮਰ, ਕੁਝ ਕੇ ਬਹੁਤ ਕਸਟਮਰ ਫਾਇਦਾ ਲੈ ਕੇ ਗਏ ਨੇ। 1 ਟਨ ਦਾ 3 ਸਟਾਰ ਇਨਵਰਟਰ ਏਸੀ 24,990 ਦੇ ਵਿੱਚ, 1.5 ਟਨ ਦਾ ਏਸੀ 27,990 ਦੇ ਵਿੱਚ। ਲੋਇਡ ਕੰਪਨੀ ਦਾ ਆ ਦੇਖੋ, ਲੋਕ ਕਹਿੰਦੇ ਜੀ ਦੇਸੀ ਏਸੀ ਵੇਚਦੇ ਆ, ਦੇਸੀ ਦਿਖਾਉਂਦੇ ਆ, ਦੁਕਾਨ ਕਸਟਮਰ ਨੂੰ ਗੁੰਮਰਾਹ ਕਰਦੇ ਆ। ਲੋਇਡ ਕੰਪਨੀ ਦਾ ਏਸੀ 30,990 ਦੇ ਵਿੱਚ, 30,990 ਦੇ ਵਿੱਚ 1.5 ਟਨ ਦਾ 3 ਸਟਾਰ ਇਨਵਰਟਰ ਏਸੀ, ਜਿਸ ਦੀ ਕੂਲਿੰਗ ਕਪੈਸਿਟੀ 5050 ਰਹੇਗੀ। ਚਾਹੇ ਲੋਇਡ ਦਾ ਲੈ ਲਓ, ਚਾਹੇ ਲੈ ਲਓ ਵੋਲਟਾਸ ਕੰਪਨੀ ਦਾ ਏਸੀ। ਵੋਲਟਾਸ ਦੇ ਵੀ ਏਸੀ ਬਹੁਤ ਮਸ਼ਹੂਰ ਹੈ। 30,990 ਦੇ ਵਿੱਚ 1.5 ਟਨ ਦਾ ਏਸੀ ਇਨਵਰਟਰ ਵਾਲਾ ਲਟਾਵਾ ਕਮਿਊਨੀਕੇਸ਼ਨ ਤੇ ਮਿਲਦਾ ਹੈ।
ਲੱਗਦਾ ਭਾਜੀ ਲਟਾਵਾ ਵਾਲਿਆਂ ਨੇ ਸਾਰੀ ਕੰਪਨੀ ਰੱਖੀ ਹੋਈ ਹੈ ਏਸੀ ਦੇ ਵਿੱਚ।
ਦੇਖੋ, ਸਾਡੇ ਕੋਲੇ ਬਲੂ ਸਟਾਰ ਦਾ, ਬਲੂ ਸਟਾਰ ਦਾ ਵੀ ਰੇਟ ਕਸਟਮਰ ਦਾ ਦੱਸ ਦਿੰਨੇ ਆ।
ਦੱਸ ਦਿਓ।
33,500 ਦੇ ਵਿੱਚ, 33,500 ਦੇ ਵਿੱਚ blue star 3 star inverter AC. Video ਦੇਖ ਕੇ, ਲਾਈਕ ਕਰਕੇ, ਸ਼ੇਅਰ ਕਰਕੇ ਆ ਜਾਓ, ਤੁਹਾਨੂੰ 33,500 ਦਾ ਦਿੱਤਾ ਜਾਏਗਾ।
ਲੱਗਦਾ ਨਹੀਂ ਰੇਟ ਦੇ ਨਾਲ ਮਾਰਕੀਟ ਦੇ ਵਿੱਚ ਤਹਿਲਕਾ ਮਚ ਜੂਗਾ ਵੀ ਲਟਾਵਾ ਵਾਲਿਆਂ ਨੇ ਇੰਨੇ ਘੱਟ ਰੇਟ ਕਰਤੇ, ਏਸੀ ਹੋਣ, ਐਲਈਡੀ ਹੋਣ?
ਦੁਕਾਨਦਾਰਾਂ ਨੇ ਬਹੁਤ ਲੁੱਟ ਕੀਤੀ ਹੈ ਇਸ ਵਾਰੀ ਕਸਟਮਰਾਂ ਦੀ। ਅਗਰ ਸਾਡੇ ਏਸੀ ਨੂੰ ਕੋਈ ਸੈਕਿੰਡ ਦਾ ਮਾਲ ਸਾਬਿਤ ਕਰ ਦੇਗਾ, ਡੈਂਟ ਸਕ੍ਰੈਚ ਵਾਲਾ ਮਾਲ ਸਾਬਿਤ ਕਰ ਦੇਗਾ, ਅਸੀਂ ਉਸ ਨੂੰ ਪੈਸੇ ਡਬਲ ਕਰਕੇ ਮੋੜਾਂਗੇ।
ਡਬਲ ਕਰਕੇ ਦਵਾਂਗੇ?
ਹਾਂਜੀ, ਡਬਲ ਕਰਕੇ, ਬਿਲਕੁਲ ਬਿਲਕੁਲ ਡਬਲ ਕਰਕੇ ਦਵਾਂਗੇ। ਅਗਰ ਦੁਕਾਨਦਾਰ ਦੇਖੋ ਗੁੰਮਰਾਹ ਕਰਦੇ ਆ ਕਸਟਮਰ ਨੂੰ ਵੀ ਉਹਦੇ ਕੋਲ ਡੈਂਟ ਵਾਲਾ ਹੈ, ਉਹਦੇ ਕੋਲ ਸਕ੍ਰੈਚ ਵਾਲਾ ਮਾਲ ਹੈ, ਅਗਰ ਕੋਈ ਡੈਂਟ ਸਕ੍ਰੈਚ ਸਾਬਿਤ ਕਰ ਦੇਵੇ, ਅਸੀਂ ਡਬਲ ਦੇ ਪੈਸੇ ਕਸਟਮਰ ਨੂੰ ਵਾਪਸ ਕਰਾਂਗੇ।
ਦੇਖੋ ਜੀ, ਸ਼ੇਅਰ ਕਰ ਲਿਓ ਵੀਡੀਓ ਤੇ ਵੀਡੀਓ ਨੂੰ ਸੇਵ ਵੀ ਕਰ ਲਿਓ। ਜੇ ਕੋਈ ਡੈਂਟ ਵਾਲਾ ਮਾਲ ਨਿਕਲਦਾ ਲਟਾਵਾ ਕਮਿਊਨੀਕੇਸ਼ਨ ਦਾ, ਤਾਂ ਕਹਿੰਦੇ ਜੀ ਪੈਸੇ ਡਬਲ ਦਵਾਂਗੇ। ਪੱਕੀ ਗੱਲ ਹੈ?
ਪੱਕਾ ਜੀ, ਵੀਡੀਓ ਰਾਹੀਂ ਬੋਲ ਰਹੇ ਹਾਂ, ਲਾਈਵ ਬੋਲ ਰਹੇ ਹਾਂ। ਔਰ ਅਗਰ ਅਸੀਂ ਇਹ ਰੇਟ ਕਿਸੇ ਨੂੰ ਨਹੀਂ ਦਿੰਦੇ ਤਾਂ ਕਮੈਂਟ ਦੇ ਵਿੱਚ ਦੱਸੇ ਕੋਈ ਵੀ ਅਸੀਂ ਰੇਟ ਕਿਸੇ ਨੂੰ ਗਲਤ ਦਿੱਤਾ ਹੈ, ਪਰ ਮਿਲਣਾ ਕਿਸ ਨੂੰ ਹੈ? ਜਿਹੜਾ ਵੀਡੀਓ ਦੇਖ ਕੇ, ਲਾਈਕ ਕਰਕੇ, ਸ਼ੇਅਰ ਕਰਕੇ ਆਉਂਦਾ, ਉਸ ਨੂੰ ਇਹ ਪ੍ਰਾਈਸ ਮਿਲਣੇ ਹੈ।
ਆਊਗਾ।
ਰੇਟ ਓਪਨ ਹੈ ਮੂਰੇ ਮਾਰਕੀਟ ਦੇ ਵਿੱਚ। ਦੇਖੋ, ਸਾਡੇ ਕੋਲ ਡਾਈਕਨ ਦਾ, TCL ਦਾ, BPL ਦਾ, ਹਿਟਾਚੀ ਦਾ, ਬਲੂ ਸਟਾਰ ਦਾ, ਇਸ ਤਰ੍ਹਾਂ ਦੀਆਂ ਬਹੁਤ ਕੰਪਨੀਆਂ ਦੇ ਏਸੀ ਹੈ। ਸਾਰੀ ਕੰਪਨੀਆਂ ਦੇ ਵਿੱਚ ਤੁਹਾਡਾ ਬਹੁਤ ਫਾਇਦਾ ਕੀਤਾ ਜਾਏਗਾ।
ਮਾਈਕ੍ਰੋਵੇਵ ਵੀ ਪਏ ਆਪਣੇ ਪਿੱਛੇ।
ਮਾਈਕ੍ਰੋਵੇਵ ਦੀ ਸ਼ੁਰੂਆਤ ਸਾਡੇ ਕੋਲ 6490 ਦੇ ਵਿੱਚ IFB company ਦਾ। ਦੇਖੋ, IFB company ਦਾ ਮਾਈਕ੍ਰੋਵੇਵ 6490 ਦੇ ਵਿੱਚ।
ਕਿੱਦਾਂ ਦੀ ਕੁਆਲਿਟੀ ਦੇ ਵਿੱਚ ਆਉਂਦੇ ਜੇ ਗੱਲ ਕਰੀਏ ਮਾਈਕ੍ਰੋਵੇਵ ਦੀ?
3-3 ਸਾਲ ਦੀ ਗਾਰੰਟੀ ਹੈ ਜੀ ਬ੍ਰਾਂਡ ਵੱਲੋਂ। ਡੈਂਟ ਸਕ੍ਰੈਚ ਵਾਲਾ ਨਿਕਲ ਜਵੇ, ਪੈਸੇ ਡਬਲ ਵਾਪਸ ਹੈ। ਸਾਡੇ ਕੋਲ ਮਾਈਕ੍ਰੋਵੇਵ ਦੀ ਬਹੁਤ ਕੁਆਲਿਟੀ ਹੈ।
ਬਹੁਤ quality।
LG ਦੇ ਵੀ ਹੈ, IFB ਦੇ ਹੈ। ਉਸ ਤੋਂ ਬਾਅਦ ਸਾਡੀ ਸਕੀਮ ਹੈ ਆ ਚਿਮਨੀ ਤੇ। ਕੈਮਰਾਮੈਨ ਜੀ, ਇੱਕ ਵਾਰੀ ਚਿਮਨੀ ਵੀ ਦਿਖਾਈ ਜਾਵੇ।
ਚਿਮਨੀ ਉੱਪਰ ਕਿਹੜੀ ਸਕੀਮ ਲੱਗਣ ਜਾ ਰਹੀ ਹੈ?
ਸਨਸ਼ਾਈਨ ਕੰਪਨੀ ਦੀ ਚਿਮਨੀ ਹੈ। 7490 ਦੇ ਵਿੱਚ 7490 ਦੇ ਵਿੱਚ ਭੈਣਾਂ ਵਾਸਤੇ ਸਪੈਸ਼ਲ ਹੈ। ਅਸੀਂ ਇਸ ਦੇ ਨਾਲ ਇੱਕ ਚੁੱਲ੍ਹਾ ਫ੍ਰੀ ਦੇਣਾ ਹੈ।
ਚੁੱਲ੍ਹਾ ਫ੍ਰੀ ਦੋਗੇ ਚਿਮਨੀ ਨਾਲ?
ਚਿਮਨੀ ਨਾਲ ਚੁੱਲ੍ਹਾ ਫ੍ਰੀ 7490 ਦੇ ਵਿੱਚ।
ਬਾਅਦ ਵਿੱਚ ਮੁੱਕਰ ਤਾਂ ਨਹੀਂ ਜਾਓਗੇ?
ਮੈਂ ਕਹਿੰਦਾ ਜੀ, ਵੀਡੀਓ ਸੇਵ ਕਰ ਲਓ। ਅਗਰ ਕੋਈ ਮੁਕਰਨ ਵਾਲੀ ਗੱਲ ਹੋਈ, ਅਸੀਂ ਪੈਸੇ ਡਬਲ ਵਾਪਸ ਮੋੜਾਂਗੇ।
ਚਿਮਨੀ ਦੇ ਨਾਲ ਚੁੱਲ੍ਹਾ ਫ੍ਰੀ ਹੈ ਜੀ। ਵੀਡੀਓ ਸ਼ੇਅਰ ਕਰਕੇ ਲਟਾਵਾ ਕਮਿਊਨੀਕੇਸ਼ਨ ਤੇ ਪਹੁੰਚਣਾ।
7490 ਦੇ ਵਿੱਚ ਚੁੱਲ੍ਹਾ ਫ੍ਰੀ ਚਿਮਨੀ ਦੇ ਨਾਲ।
ਚਿਮਨੀ ਦੇ ਨਾਲ।
ਸਾਡੇ ਕੋਲ ਲਾਈਕ ਸ਼ੇਅਰ ਕਰਕੇ ਆਣਾ ਪਊਗਾ। ਅਗਰ ਕੋਈ ਸਾਨੂੰ ਵੀਡੀਓ ਦਾ ਸਕਰੀਨਸ਼ਾਟ ਦਿਖਾਉਂਦਾ, ਇਹ ਸਕੀਮ ਕਸਟਮਰ ਤੱਕ ਤਾਂ ਮਿਲੇਗੀ।
ਕਹਿੰਦੇ ਤੁਸੀਂ ਬਾਰ-ਬਾਰ ਗੱਲਾਂ ਕਰਦੇ ਹੋ, ਡੈਂਟ ਵਾਲਾ ਮਾਲ ਹੈ ਪਰ ਪੁਰਾਣਾ ਮਾਲ ਆ, ਆਹ ਤਾਂ ਨਹੀਂ ਕਿਤੇ ਪੁਰਾਣਾ ਮਾਲ ਰੱਖਿਆ ਹੈ ਜੋ ਫਰਿੱਜਾਂ ਦੀ ਗੱਲ ਕਰੀਏ?
ਹਰਜੋਤ ਬਾਈ, ਮੈਂ ਕਹਿੰਦਾ ਵੀਡੀਓ ਨੂੰ ਸੇਵ ਕਰ ਲਓ, ਵੀਡੀਓ ਸੇਵ ਕਰ ਲਓ। ਅਗਰ ਸਾਡਾ ਡੈਂਟ ਸਕ੍ਰੈਚ ਵਾਲਾ ਕੋਈ ਮਾਲ ਨਿਕਲਦਾ ਹੈ, ਅਸੀਂ ਪੈਸੇ ਡਬਲ ਕਰਕੇ ਮੋੜਾਂਗੇ। ਫ੍ਰਿਜ ਦਿਖਾਓ ਜੀ।
ਕਿੰਨੇ ਲੀਟਰ ਤੋਂ ਸਟਾਰਟ ਹੋ ਜਾਂਦੇ ਫਰਿੱਜਾਂ ਦੀ ਗੱਲ ਕਰੀਏ?
190 ਲੀਟਰ ਦਾ ਫ੍ਰਿਜ ਹੈ, ਦੇਖੋ ਇੱਕ ਵਾਰੀ ਓਪਨ ਕਰਕੇ। 190, 190 ਲੀਟਰ ਦਾ ਫ੍ਰਿਜ 10,990 ਦੇ ਵਿੱਚ। ਰੱਖੜੀ ਧਮਾਕਾ ਸਪੈਸ਼ਲ ਸਕੀਮ, ਧਮਾਕਾ ਸਕੀਮ ਹੈ ਰੱਖੜੀਆਂ ਤੇ। 10,990 ਦੇ ਵਿੱਚ 190 ਲੀਟਰ ਦਾ ਫ੍ਰਿਜ।
ਜੇ ਗੱਲ ਕਰੀਏ, ਲਟਾਵਾ ਵਾਲੇ ਕਿੰਨੇ ਸਾਲਾਂ ਤੋਂ ਧਮਾਕਾ ਕਰ ਰਹੇ ਨੇ ਇਲਾਕੇ ਦੇ ਵਿੱਚ, ਮੁੱਲਾਂਪੁਰ ਗਰੀਬਦਾਸ ਦੇ ਵਿੱਚ ਲੋਕਾਂ ਦਾ ਫਾਇਦਾ ਕਰ ਰਹੇ ਨੇ ਸਕੀਮਾਂ ਨੂੰ ਲੈ ਕੇ?
ਅਸੀਂ ਪਿਛਲੇ 5-6 ਸਾਲਾਂ ਤੋਂ ਕਸਟਮਰਾਂ ਦੀ ਸੇਵਾ ਕਰ ਰਹੇ ਹਾਂ। ਕਸਟਮਰਾਂ ਨੂੰ ਬੈਸਟ ਰੇਟ ਦੇ ਰਹੇ ਹਾਂ। ਇਹ ਰੇਟ ਵੀ ਮਾਰਕੀਟ ਦੇ ਵਿੱਚ ਪੁੱਛੋ, ਫਿਰ ਸਾਡੇ ਕੋਲ ਆਓ। ਅਗਰ ਡੈਂਟ ਸਕ੍ਰੈਚ ਵਾਲਾ ਸਾਬਿਤ ਹੁੰਦਾ ਤਾਂ ਪੈਸੇ ਡਬਲ ਲੈ ਕੇ ਜਾਓ।
ਲਾਸਟ ਕਿੰਨੇ ਲੀਟਰ ਤੱਕ ਮਿਲ ਜੂ ਫਰਿੱਜ ਕਿਸੇ ਨੇ ਲੈਣਾ
ਦੇਖੋ, ਸਾਡੇ ਕੋਲ ਫਰਿੱਜਾਂ ਦੀ ਕੁਆਲਿਟੀ ਬਹੁਤ ਹੈ ਜੀ। ਵੱਡੇ ਤੋਂ ਵੱਡੇ ਫਰਿੱਜ, ਸਭ ਦੇ ਅਸੀਂ ਉੱਪਰ ਰੇਟ ਲਿਖ ਕੇ ਲਗਾਏ ਹੋਏ ਹੈ।
ਠੀਕ ਹੈ।
ਅਸੀਂ ਮਾਰਕੀਟ ਨਾਲੋਂ ਕਸਟਮਰ ਦਾ ਫਾਇਦਾ ਕਰਵਾ ਕੇ ਦਵਾਂਗੇ।
ਇੱਕ ਵਾਰ ਦੁਕਾਨ ਤੇ ਜ਼ਰੂਰ ਪਹੁੰਚਣਾ।
ਦੁਕਾਨ ਤੇ ਵਿਜ਼ਿਟ ਕਰੋ, ਕਸਟਮਰ ਦਾ ਫਾਇਦਾ ਹੋਊਗਾ। LED ਦੇ ਵਿੱਚ ਵੀ ਹੋਊਗਾ, washing machine, geyser, AC, fridge, inverter, battery, mobile, ਇਸ ਤਰ੍ਹਾਂ ਦੀਆਂ ਸਾਡੇ ਕੋਲ ਸਾਰੀਆਂ ਆਈਟਮਾਂ ਹੁੰਦੀਆਂ। electronics ਦੇ ਨਾਲ ਜੁੜਦੀਆਂ ਆਈਟਮਾਂ ਸਾਡੇ ਕੋਲ ਸਾਰੀਆਂ ਹੁੰਦੀਆਂ।
ਜਿੱਦਾਂ ਗੀਜ਼ਰ ਵਗੈਰਾ ਪਏ ਨੇ, ਆਰਓ ਫਿਲਟਰ ਵਗੈਰਾ ਪਏ ਨੇ, ਇਹ ਵੀ ਸਮਾਨ ਮਿਲ ਜਾਂਦਾ ਆਪਣੀ ਦੁਕਾਨ ਤੇ?
ਗੀਜ਼ਰ ਦੇਖੋ, ਗੀਜ਼ਰ ਦੀ ਵੀ ਸਾਡੀ ਆਪਣੀ ਮੈਨੂਫੈਕਚਰਿੰਗ ਹੈ।
ਠੀਕ ਹੈ।
25 ਲੀਟਰ ਦਾ ਗੀਜ਼ਰ 2490 ਤੋਂ ਸ਼ੁਰੂ ਹੈ। ਉਸ ਤੋਂ ਬਾਅਦ ਕੋਈ ਅਗਰ ਕਿਸੇ ਦੀ ਚੁਆਇਸ ਹੁੰਦੀ ਹੈ ਕਿਸੇ ਬ੍ਰਾਂਡ ਦੀ, ਉਹ ਵੀ ਸਾਡੇ ਕੋਲ ਮਿਲ ਜਾਂਦਾ ਹੈ।
ਇਹ ਕਿਸ਼ਤਾਂ ਦੇ ਉੱਪਰ ਸਮਾਨ ਵੀ ਮਿਲ ਜਾਂਦੇ ਆ, ਜਿੰਨਾ ਆਪਾਂ ਚੀਜ਼ਾਂ ਦਿਖਾਈਆਂ ਸਾਰੀਆਂ?
ਹਾਂਜੀ, ਬਿਲਕੁਲ ਆਸਾਨ ਕਿਸ਼ਤਾਂ ਤੇ ਵੀ ਮਿਲ ਜਾਂਦਾ ਹੈ।
ਕਿਹੜੀ ਕਿਹੜੀ ਕੰਪਨੀ ਦੀ ਕਿਸ਼ਤਾਂ ਹੋ ਜਾਂਦੀਆਂ, ਗੱਲ ਕਰੀਏ?
ਦੇਖੋ, ਸਾਡੇ ਕੋਲ ਬਜਾਜ finance, IDFC, HDB, home credit, local finance, ਇਸ ਤਰ੍ਹਾਂ ਦੇ ਕਈ ਫਾਈਨਾਂਸ ਉਪਲਬਧ ਹੈ।
ਤੇ ਕਿ ਕਿਸ਼ਤ ਕਿੱਥੋਂ ਆ ਸਕਦੇ ਕਸਟਮਰ ਦੇ? ਕੋਈ ਕਿਲੋਮੀਟਰ ਦਾ ਕੋਈ ਲਿਮਟ ਵੀ ਹੈ ਇਹਦੀ?
ਸਰ ਦੇਖੋ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੋਂ ਕਿਸ਼ਤਾਂ ਸਾਰੀਆਂ ਸਾਡੇ ਕੋਲ ਬਣ ਜਾਂਦੀਆਂ ਪੂਰੇ ਪੰਜਾਬ ਦੇ ਵਿੱਚ। ਤੁਸੀਂ ਇੱਕ ਵਾਰੀ ਵੀਡੀਓ ਦੇਖ ਕੇ ਆ ਜਾਓ, ਤੁਹਾਡੇ ਵੱਡੇ ਫਾਇਦੇ ਹੋਣਗੇ।
ਤੇ ਮੋਬਾਈਲ ਫੋਨ ਵੀ ਰੱਖੇ ਹੋਏ ਆ, ਕਿਹੜੀ ਕਿਹੜੀ ਕੰਪਨੀ ਦੇ ਮੋਬਾਈਲ ਫੋਨ?
ਆਓ ਜੀ, ਮੋਬਾਈਲ ਫੋਨ ਤੇ ਵੀ ਅਸੀਂ ਵੱਡੇ ਸਕੀਮਾਂ ਲਗਾਤੀਆਂ।
ਕੋਈ ਨਵੀਂ ਸਕੀਮ ਵੀ ਚੱਲਦੀ ਹੈ?
ਨਵੀਂ ਸਕੀਮ ਹੈ ਜੀ, ਬਿਲਕੁਲ ਨਵੀਂ ਸਕੀਮ ਹੈ। ਕੈਮਰਾਮੈਨ ਜੀ, ਦਿਖਾਇਆ ਜਾਵੇ, ਇਹ ਮੋਬਾਈਲਾਂ ਤੇ ਸਕੀਮ ਹੈ 6490 ਦੇ ਵਿੱਚ 6 GB RAM, 64 GB internal storage ਦੇ ਨਾਲ। ਟੈਕਨੋ ਕੰਪਨੀ ਦਾ ਫੋਨ 6490 ਦੇ ਵਿੱਚ, ਵੀਡੀਓ ਸ਼ੇਅਰ ਤੇ ਲਾਈਕ ਕਰਕੇ ਆ ਜਾਓ, ਕਸਟਮਰ ਨੂੰ ਲਟਾਵਾ ਕਮਿਊਨੀਕੇਸ਼ਨ ਤੇ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀਵੋ ਕੰਪਨੀ ਦਾ ਫੋਨ 8000 ਰੁਪਏ ਦੇ ਵਿੱਚ ਵੀਵੋ ਦਾ ਫੋਨ ਲਟਾਵਾ ਕਮਿਊਨੀਕੇਸ਼ਨ ਤੋਂ ਦੁਕਾਨਦਾਰ ਨੂੰ, ਕਸਟਮਰਾਂ ਨੂੰ ਮਿਲੇਗਾ। ਕੋਈ ਦੁਕਾਨਦਾਰ ਭਾਈ ਅਗਰ ਸਾਡੇ ਤੋਂ ਹੋਲਸੇਲ ਦੇ ਵਿੱਚ ਮੋਬਾਈਲ ਲੈਣਾ ਚਾਹੁੰਦਾ ਜਾਂ ਕੋਈ ਵਾਸ਼ਿੰਗ ਮਸ਼ੀਨ LED ਲੈਣਾ ਚਾਹੁੰਦਾ, ਸਾਡੇ ਕੋਲ ਆ ਜਾਵੇ, ਉਸ ਦੇ ਵਾਸਤੇ ਹੋਰ ਵੀ ਡਿਸਕਾਊਂਟ ਕਰਕੇ ਰੇਟ ਦਵਾਂਗੇ।
ਹੋਲਸੇਲ ਰੇਟਾਂ ਤੇ ਦਿੰਦੇ ਹੋ?
ਹੋਲਸੇਲ ਰੇਟਾਂ ਤੇ। ਦੁਕਾਨਦਾਰ ਵੀਰਾਂ ਵਾਸਤੇ ਵੀ ਇਹ ਸਕੀਮ ਹੈ।
ਠੀਕ ਹੈ।
ਅਗਰ ਕਿਸੇ ਨੂੰ ਸਮਾਨ ਦੀ ਜ਼ਰੂਰਤ ਹੈ, ਲਟਾਵਾ ਕਮਿਊਨੀਕੇਸ਼ਨ ਤੇ ਆ ਜਾਓ।
ਹੂੰ ਹੂੰ
8000 ਰੁਪਏ ਦਾ ਸਾਡਾ ਸਿੰਗਲ ਪੀਸ ਵੇਚਣ ਦਾ ਰੇਟ ਹੈ।
ਹੂੰ
ਅਗਰ ਕਿਸੇ ਨੂੰ ਕੁਆਂਟੀਟੀ ਦੇ ਵਿੱਚ ਚਾਹੀਦਾ ਤਾਂ ਉਸ ਨੂੰ ਹੋਰ ਵੀ ਡਿਸਕਾਊਂਟ ਦਿੱਤਾ ਜਾਏਗਾ।
ਹੂੰ ਤੇ ਅਖੀਰ ਵਿੱਚ ਕੀ ਕਹਿਣਾ ਚਾਹੋਗੇ ਜਿੰਨੇ ਵੀਡੀਓ ਦੇਖ ਰਹੇ ਨੇ ਦਰਸ਼ਕ?
ਅਖੀਰ ਵਿੱਚ ਕਹਿਣਾ ਚਾਹਾਂਗੇ ਵੀ ਵੀਡੀਓ ਸ਼ੇਅਰ ਕਰੋ ਜ਼ਰੂਰ, ਲਾਈਕ ਕਰੋ।
ਹੂੰ
ਤੁਹਾਡਾ ਤਾਂ ਫਾਇਦਾ ਹੋਵੇ ਹੀ ਹੋਵੇ, ਤੁਹਾਡੇ ਰਿਸ਼ਤੇਦਾਰਾਂ ਦਾ ਵੀ, ਤੁਹਾਡੇ ਭਾਈਚਾਰੇ ਦੇ ਵਿੱਚ ਕੋਈ ਪੜੋਸੀ ਦਾ, ਕਿਸੇ ਭੈਣ ਦਾ, ਕਿਸੇ ਵੀਰ ਦਾ, ਕਿਸੇ ਬਜ਼ੁਰਗ ਦਾ, ਕਿਸੇ ਬੱਚੇ ਦਾ ਇਹ ਵੀਡੀਓ ਦੇਖ ਕੇ ਅਗਰ ਫਾਇਦਾ ਹੁੰਦਾ ਤਾਂ ਤੁਸੀਂ ਪਲੀਜ਼ ਲਟਾਵਾ ਕਮਿਊਨੀਕੇਸ਼ਨ ਦੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਵਧੀਆ ਵਧੀਆ।
ਹੂੰ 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 ਹੂੰ
ਅਗਰ ਤੁਹਾਨੂੰ ਕੋਈ ਚੀਜ਼ ਦੇ ਵਿੱਚ ਖਰਾਬੀ ਜਾਂ ਕੋਈ ਦਿੱਕਤ ਆਉਂਦੀ ਹੈ, ਸਾਡੇ ਨਾਲ ਫੋਨ ਤੇ ਸੰਪਰਕ ਕਰੋ। ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ। ਅਗਰ ਸਾਡੇ ਤੋਂ ਫੋਨ ਨਹੀਂ ਚੱਕਿਆ ਜਾਂਦਾ ਤਾਂ ਤੁਸੀਂ ਸਾਨੂੰ WhatsApp ਤੇ ਕੋਈ ਵੌਇਸ ਮੈਸੇਜ ਭੇਜ ਦਿਓ, ਟਾਈਪ ਕਰਕੇ ਭੇਜ ਦਿਓ, ਹਰ ਇੱਕ ਤੁਹਾਡੇ ਜਵਾਬ ਦਾ ਰਿਪਲਾਈ ਜ਼ਰੂਰ ਦਿੱਤਾ ਜਾਏਗਾ।
ਹਾਂਜੀ। ਹੂੰ ਹੂੰ ਸੋ ਪੂਰੀ ਵੀਡੀਓ ਦੇਖੀ ਹੈ, ਜਿੱਥੇ ਤੁਹਾਨੂੰ ਐਲਈਡੀਆਂ ਮਿਲਣਗੀਆਂ, ਮੋਬਾਈਲ ਫੋਨ ਮਿਲਣਗੇ, ਫਰਿੱਜਾਂ ਮਿਲਣਗੀਆਂ, ਗੀਜ਼ਰ ਮਿਲਣਗੇ, ਵਾਸ਼ਿੰਗ ਮਸ਼ੀਨਾਂ ਮਿਲਣਗੀਆਂ, ਏਸੀ ਮਿਲਣਗੇ, ਹਰੇਕ ਤਰ੍ਹਾਂ ਦਾ ਸਮਾਨ ਮਿਲੂਗਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਨੂੰ ਸੇਵ ਕਰਕੇ ਸਕਰੀਨਸ਼ਾਟ ਮਾਰ ਕੇ ਕਿੱਥੇ ਪਹੁੰਚਣਾ? ਮੁੱਲਾਂਪੁਰ ਗਰੀਬਦਾਸ ਵਿਖੇ। ਧੰਨਵਾਦ ਜੀ। ਚਲੋ ਭਾਜੀ, ਆਹ ਕੀ ਚੀਜ਼ ਲਿਆਂਦੀ ਨਵੀਂ?
ਸਰ, ਇਹ ਵਾਟਰ ਡਿਸਪੈਂਸਰ ਹੈ ਜੀ, ਟਾਟਾ ਕੰਪਨੀ ਵੋਲਟਾਸ ਦਾ ਬ੍ਰਾਂਡ ਹੈ।
ਹਾਂਜੀ। ਹੂੰ
ਇਹ ਦਫ਼ਤਰਾਂ ਦੇ ਵਿੱਚ ਯੂਜ਼ ਕਰਿਆ ਜਾਂਦਾ, ਆਫਿਸਿਸ, ਜਿਸ ਤਰ੍ਹਾਂ ਕਿਸੇ ਦਾ ਪ੍ਰਾਪਰਟੀ ਦਾ ਆਫਿਸ ਹੈ ਜਾਂ ਦੁਕਾਨਦਾਰ ਭਾਈਚਾਰਾ, ਘਰਾਂ ਦੇ ਵਿੱਚ ਵੀ ਯੂਜ਼ ਹੋ ਜਾਂਦਾ।
ਹੂੰ ਹੂੰ
ਇਸ ਦੇ ਨੀਚੇ ਹੁੰਦਾ ਫਰੀਜ਼ਰ।
ਠੀਕ ਹੈ।
ਇਸ 'ਚ ਤੁਸੀਂ ਗਰਮ ਪਾਣੀ, ਠੰਡਾ ਪਾਣੀ, ਨਾਰਮਲ ਤਾਜ਼ਾ ਪਾਣੀ ਲੈ ਸਕਦੇ ਹੋ।
ਇਕੱਠੇ ਨਿਕਲ ਜਾਂਦੇ ਆ?
ਇਕੱਠੇ ਨਿਕਲ ਜਾਂਦੇ ਆ, ਸਿੰਗਲ ਸਿੰਗਲ ਕਰਕੇ ਵੀ ਨਿਕਲ ਜਾਂਦਾ।
ਹਾਂਜੀ। ਹਾਂ।
ਤੇ ਇਸ ਤੇ ਵੀ ਲਟਾਵਾ ਕਮਿਊਨੀਕੇਸ਼ਨ ਨੇ ਸਪੈਸ਼ਲ ਧਮਾਕਾ ਸਕੀਮ ਲਗਾਤੀ ਹੈ 7490 ਦੇ ਵਿੱਚ।
ਹੂੰ
ਵੋਲਟਾਸ ਟਾਟਾ ਕੰਪਨੀ ਦਾ 7490 ਦੇ ਵਿੱਚ ਵੀਡੀਓ ਲਾਈਕ ਸ਼ੇਅਰ ਕਰਕੇ ਆ ਜਾਓ, ਤੁਹਾਨੂੰ ਦਿੱਤਾ ਜਾਏਗਾ।
ਹੂੰ ਹੂੰ ਭਾਜੀ, ਪਹਿਲਾਂ ਆਪਾਂ ਵੀਡੀਓ ਪਾਈ ਸੀ ਵੀ ਤੁਸੀਂ ਪੁਰਾਣੇ ਬੈਟਰੀ ਕੱਟ ਕੇ ਵਿੱਚ ਨਵੇਂ ਦਿੰਦੇ ਸੀਗੇ, ਕੋਈ ਇਦਾਂ ਦੀ ਸਕੀਮ ਦੁਬਾਰਾ ਚੱਲਦੀ ਪਈ ਆ ਆਪਣੀ?
ਹਾਂਜੀ, ਬਿਲਕੁਲ ਚੱਲਦੀ ਪਈ ਹੈ ਜੀ।
ਹਾਂਜੀ।
ਕੈਮਰਾਮੈਨ ਜੀ, ਇੱਕ ਵਾਰੀ ਦਿਖਾਇਆ ਜਾਵੇ।
ਹੂੰ
ਇਹ ਐਡਵਿਨ ਯੋਧਾ, 4 ਸਾਲ ਦੀ ਗਾਰੰਟੀ, 4 ਸਾਲ ਦੀ ਗਾਰੰਟੀ ਵਾਲੀ ਬੈਟਰੀ 4490 ਦੇ ਵਿੱਚ। ਮਿਲਣੀ ਕਿਵੇਂ ਹੈ? ਪੁਰਾਣੀ ਬੈਟਰੀ ਲਿਆਓ, 4490 ਦਿਓ, ਨਵੀਂ ਬੈਟਰੀ ਲੈ ਜਾਓ ਜਿਸ ਦੀ 4 ਸਾਲ ਦੀ ਗਾਰੰਟੀ ਹੈ। ਮਿਲਣੀ ਕਿਸ ਨੂੰ ਹੈ? ਲਾਈਕ, ਸ਼ੇਅਰ, ਕਮੈਂਟ ਕਰਕੇ ਆ ਜਾਓ ਤਾਂ ਮਿਲਣੀ ਹੈ।
ਜੇ ਕੋਈ ਦਿੱਕਤ ਆ ਗਈ ਬੈਟਰੀ ਦੇ ਵਿੱਚ?
ਜੇ ਦਿੱਕਤ ਆਂਦੀ ਹੈ, ਕੰਪਨੀ ਦਾ ਟੋਲ ਫ੍ਰੀ ਨੰਬਰ ਹੈ। ਅਗਰ ਕਸਟਮਰ ਦੀ ਸੁਣਵਾਈ ਨਹੀਂ ਹੁੰਦੀ ਹੈ ਤਾਂ ਲਟਾਵਾ ਕਮਿਊਨੀਕੇਸ਼ਨ ਤੇ ਲਿਆਓ। ਅਗਰ ਤੁਹਾਡੀ ਬੈਟਰੀ ਖਰਾਬ ਸਾਬਿਤ ਹੁੰਦੀ ਹੈ ਤਾਂ ਅਸੀਂ ਬਦਲ ਕੇ ਨਵੀਂ ਦੇ ਦਾਂਗੇ।
ਨਾਲ ਦੀ ਨਾਲੇ ਨਵੀਂ?
ਨਾਲ ਦੀ ਨਾਲੇ ਨਵੀਂ।
ਆ ਵੀ ਇੱਧਰ ਬੈਟਰੀ ਪਈ ਹੈ।
ਇਹ ਦੇਖੋ ਜੀ, ਹੁਣ ਕਈ ਕਸਟਮਰਾਂ ਦੇ ਸਵਾਲ ਹੁੰਦੇ ਵੀ ਤੁਸੀਂ ਜੀ ਬੈਟਰੀਆਂ ਛੋਟੀਆਂ ਦਿਖਾਉਂਦੇ ਆ 150 H ਦੀ, ਸਾਨੂੰ ਤਾਂ 200 H ਦੀ ਚਾਹੀਦੀ ਹੈ। 200 H ਦੀ ਬੈਟਰੀ ਕੈਮਰਾਮੈਨ ਜੀ ਦਿਖਾਓ, 11,990 ਦੇ ਵਿੱਚ। ਅਗਰ ਤੁਹਾਡੇ ਘਰੇ ਕੋਈ ਪੁਰਾਣੀ ਬੈਟਰੀ ਲੱਗੀ ਵੀ ਹੈ, ਆਜੋ ਸਾਡੇ ਕੋਲੇ, 4000 ਦੀ ਘਟ ਜਾਏਗੀ ਵਿੱਚ, 8000 ਰੁਪਏ ਹੋਰ ਦੇਣੇ ਆ। ਨਵੀਂ ਬੈਟਰੀ 200 AH ਦੀ 4 ਸਾਲ ਦੀ ਗਾਰੰਟੀ ਦੇ ਨਾਲ, ਪਹਿਲੇ 2 ਸਾਲ ਦੇ ਵਿੱਚ ਰਿਪਲੇਸਮੈਂਟ ਹੈ। ਆਪਣੇ ਘਰੇ ਲੈ ਕੇ ਜਾਓ। ਮਿਲਣੀ ਕਿਵੇਂ ਹੈ? ਲਾਈਕ, ਸ਼ੇਅਰ, ਕਮੈਂਟ ਕਰਕੇ ਆ ਜਾਓ। ਕਸਟਮਰ ਦੇ ਵੱਡੇ ਫਾਇਦੇ ਹੋਣੇ ਵਾਲੇ ਹੈ। 4 ਸਾਲ ਦੀ ਗਾਰੰਟੀ ਵਾਲੀ 200 AH ਦੀ ਬੈਟਰੀ 8000 ਰੁਪਏ ਦੇ ਵਿੱਚ ਐਕਸਚੇਂਜ ਆਫਰ।
ਤੇ ਇਨਵਰਟਰ ਵੀ ਹੈਗੇ? ਕਿੰਨੇ ਪੇਅਰ ਦੇ ਇਨਵਰਟਰ?
ਇਨਵਰਟਰ ਦੇਖੋ ਜੀ ਬਾਊ ਜੀ, ਸਾਡੇ ਕੋਲ ਇਨਵਰਟਰ ਦੀ ਜਿਹੜੀ ਸ਼ੁਰੂਆਤ ਹੈ 3500 ਰੁਪਏ ਤੋਂ ਹੋ ਜਾਂਦੀ ਹੈ। 3500, 4500, 4000, 5000, 5500, ਸਾਰੇ ਇਨਵਰਟਰ ਸਾਡੇ ਕੋਲ ਅਵੇਲੇਬਲ ਹੁੰਦੇ।
ਠੀਕ ਹੈ।
ਕੋਈ ਕਿਸੇ ਨੂੰ ਲੂਮੀਨਸ ਦੀ ਬੈਟਰੀ ਚਾਹੀਦੀ ਹੈ, ਕਿਸੇ ਨੂੰ ਐਕਸਾਈਡ ਦੀ ਚਾਹੀਦੀ ਹੈ, ਕਿਸੇ ਨੂੰ ਸੂਕੈਮ ਦੀ ਚਾਹੀਦੀ ਹੈ, ਇਹ ਸਾਰਾ ਸਟਾਕ ਸਾਡੀ ਦੁਕਾਨ ਤੇ ਅਵੇਲੇਬਲ ਹੁੰਦਾ। ਸਾਡੇ ਕੋਲ ਆ ਜਾਓ ਜਾਂ WhatsApp ਤੇ ਰਿਕਾਰਡਿੰਗ ਭੇਜ ਕੇ ਅਗਰ ਕਿਸੇ ਨੇ ਕੋਈ ਚੀਜ਼ ਦਾ ਰੇਟ ਪੁੱਛਣਾ ਹੈ, ਸਾਡੇ ਤੋਂ ਪੁੱਛ ਸਕਦਾ ਹੈ। ਕਸਟਮਰ ਦੇ ਵੱਡੇ ਫਾਇਦੇ ਕਰਵਾਏ ਜਾ ਰਹੇ ਨੇ ਲਟਾਵਾ ਕਮਿਊਨੀਕੇਸ਼ਨ ਤੇ। ਰੱਖੜੀਆਂ ਦੀ ਸਪੈਸ਼ਲ ਸਕੀਮ ਇਹ ਕਸਟਮਰਾਂ ਤੱਕ ਲਾਈਕ ਤੇ ਸ਼ੇਅਰ ਕਰਕੇ ਭੇਜੋ, ਹਰ ਇੱਕ ਬੰਦੇ ਦੇ ਫਾਇਦੇ ਹੋਣਗੇ।
ਭਾਜੀ, ਗਰਮੀਆਂ ਦਾ ਜਾਣ ਲੱਗੇ ਤੁਸੀਂ ਕੂਲਰ ਕੱਢ ਲਏ ਬਾਹਰ ਹੁਣ।
ਦੇਖੋ, ਕਿਸੇ ਵੀਰ ਨੇ ਆਪਣੀ ਧੀ ਦਾ ਵਿਆਹ ਕਰਨਾ ਹੈ, ਦੇਖੋ ਕਿਸੇ ਨੇ ਕਿਸੇ ਨੂੰ ਗਿਫਟ ਦੇਣਾ ਹੈ, ਇਹ ਸਾਰਾ ਸਾਲ ਚੱਲਦਾ ਰਹਿੰਦਾ ਹੈ। ਅਗਰ ਕੋਈ ਸਾਡੇ ਤੋਂ ਵਿਆਹ ਦਾ ਸਮਾਨ ਇਕੱਠਾ ਲੈਂਦਾ ਹੈ, ਇੱਕ ਤਾਂ ਉਸ ਨੂੰ ਡਿਸਕਾਊਂਟ ਦਿੱਤਾ ਜਾਏਗਾ। ਇੱਕ ਕੂਲਰ ਸਪੈਸ਼ਲ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ, 18 ਇੰਚੀ ਐਗਜ਼ੌਸਟ ਫੈਨ ਦੇ ਨਾਲ ਕੂਲਰ ਹੈ, ਜਿਸ ਦੀ 2 ਸਾਲ ਦੀ ਮੋਟਰ ਦੀ ਰਿਪਲੇਸਮੈਂਟ ਗਾਰੰਟੀ ਰਹੇਗੀ। 2 ਸਾਲ ਦੀ ਗਾਰੰਟੀ ਦੇ ਨਾਲ 6490 ਦੇ ਵਿੱਚ ਮਿਲਣਾ ਕਿੱਥੇ ਹੈ? ਲਟਾਵਾ ਕਮਿਊਨੀਕੇਸ਼ਨ ਤੇ। ਲੋਹੇ ਦਾ ਕੂਲਰ ਹੈ ਜੀ, ਪਲਾਸਟਿਕ ਦਾ ਕੂਲਰ ਨਹੀਂ ਹੈ।
ਪੱਕੀ ਗੱਲ ਹੈ ਲੋਹੇ ਦਾ ਜੀ?
ਪੱਕਾ ਜੀ ਪੱਕਾ। 2 ਸਾਲ ਦੀ ਗਾਰੰਟੀ ਦੇ ਨਾਲ ਲਟਾਵਾ ਕਮਿਊਨੀਕੇਸ਼ਨ ਤੇ 6490 ਦੇ ਵਿੱਚ ਕੂਲਰ। ਲਾਈਕ ਸ਼ੇਅਰ ਕਰਕੇ ਆ ਜਾਓ, ਕੂਲਰ ਆਪਣੇ ਘਰੇ ਲੈ ਜਾਓ।